ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਮਨਪ੍ਰੀਤ ਸਿੰਘ ਹੈ ਜੀ।
ਪਿੰਡ?
ਬਖ਼ਤਗੜ੍ਹ ਜੀ।
ਨੰਬਰ ਦੱਸੋ ਜੀ।
ਚੁਰਾਨਵੇਂ ਇੱਕ ਅਠੱਤਰ ਜ਼ੀਰੋ ਇਕਾਹਠ ਪੰਦਰਾਂ ਜੀ।
ਹਾਂਜੀ ਕਿਸਾਨ ਭਰਾਵੋ, ਬਾਈ ਨੇ ਕਣਕ ਬੀਜੀ ਆ, ਦੇਖ ਸਕਦੇ ਤੁਸੀਂ। ਕਿਹੜਾ ਬੀਜ ਆ ਵੀਰੇ ਇਹ?
ਇਹ ਵੀਰੇ ਇਜ਼ਰਾਈਲ ਦਾ ਵੀ ਆ ਡੀ ਜੀ ਨੌਂ।
ਅੱਛਾ, ਕਿੰਨਾ ਕੁ ਪੈਂਦਾ ਕਿੱਲੇ ਦਾ ਇਹ?
ਇਹ ਦਸ ਕਿਲੋ ਪੈਂਦਾ ਵੀਰੇ ਇੱਕ ਏਕੜ ਦਾ।
ਠੀਕ ਆ, ਤੁਸੀਂ ਕੀ ਰੇਟ ਦਾ ਵੀਰੇ ਇਹ?
ਇਹ ਵੀਰੇ ਦੋ ਸੌ ਵੀਹ ਰੁਪਏ ਕਿਲੋ ਮਿਲਿਆ ਸੀ ਆਪਾਂ ਨੂੰ।
ਠੀਕ ਆ, ਤੁਸੀਂ ਵੇਚਣਾ ਜੇ ਕਿਸੇ ਨੇ ਚਾਹ ਵੇਚਣਾ ਚਾਹੁੰਦੇ ਜੀ ਤੁਸੀਂ ਇਹ?
ਹਾਂ ਜੀ, ਬਾਕੀ ਅੱਜ ਵੱਢਦੇ ਆ ਆਪਾਂ, ਝਾੜ ਤੋਂ ਪਤਾ ਲੱਗ ਜੂ, ਵੇਚਣਾ ਹੀ ਆਪਾਂ ਸਾਰਾ ਵੀ ਇਹ।
ਅੱਛਾ ਜੀ, ਸਾਰਾ ਵੇਚਣਾ, ਠੀਕ ਆ।
ਹਾਂਜੀ,
ਤੇ ਕਿੱਲੇ 'ਚ ਦਸ ਕਿੱਲੋ ਪੈਂਦਾ ਜੀ, ਤੇ ਨਿਕਲਦਾ ਕਿੰਨਾ ਕੁ ਕਹਿੰਦੇ ਆ ਜੀ ਤੁਹਾਡੇ ਹਿਸਾਬ ਨਾਲ ਦੱਸ ਦੇਣਾ?
ਇਹ ਅੱਸੀ ਮਣ ਦਾ ਝਾੜ ਦੱਸਦੇ ਜੀ ਇਹਦਾ।
ਅੱਸੀ ਮਣ ਦਾ ਜਿਹੜਾ ਦੱਸਦੇ ਆ।
ਹਾਂਜੀ,
ਆਹ ਕਿੰਨਾ ਜਗ੍ਹਾ ਲਾਈ ਹੈ ਜੀ ਤੁਸੀਂ?
ਇਹ ਤਾਂ ਜੀ ਅੱਧਾ ਕਿੱਲਾ ਆਪਣਾ, ਪੰਜ ਕਿਲੋ ਪਿਆ ਇਹਦੇ 'ਚ। ਇਹ ਝੋਨੇ ਵਾਂਗੂ ਬੂਝਾ ਮਾਰਦਾ ਜੀ ਵੀ ਇਹ।
ਅੱਧਾ ਕਿੱਲਾ ਜੀ, ਦੇਖ ਸਕਦੇ। ਠੀਕ ਹੈ ਜੀ, ਪੂਰਾ ਦਸ ਕਿੱਲੋ ਮਿਣ ਕੇ ਪਾਇਆ ਜੀ।
ਹਾਂਜੀ,
ਕਿੰਨਾ ਕੁ ਜਗ੍ਹਾ ਕਿੰਨਾ ਹੋਊ ਸਾਰੀ ਇਹ?
ਇਹ ਅੱਧਾ ਕਿੱਲਾ ਜੀ, ਇਹ 'ਚ ਪੰਜ ਕਿਲੋ ਪੈ ਗਿਆ ਜੀ।
ਅੱਛਾ, ਪੰਜ ਕਿੱਲੋ ਪਾਇਆ ਜੀ, ਦੇਖ ਸਕਦੇ ਭਰਾ, ਕਣਕ ਪੂਰੀ ਟੌਪ ਦੀ ਆ। ਕਿ ਅੱਸੀ ਮਣ ਨਿਕਲਦਾ ਵੀਰੇ ਇਹ?
ਹਾਂ, ਇਹ ਅੱਸੀ ਮਣ ਦਾ ਝਾੜ ਦੱਸਦਾ ਬਈ, ਬਾਕੀ ਆਪਾਂ ਤੋਲ ਲਾਂਗੇ ਉਦੋਂ ਪਤਾ ਲੱਗ ਜੂ।
ਠੀਕ ਹੈ ਜੀ, ਦੇਖ ਸਕਦੇ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਜਿਸ ਕਿਸੇ ਨੂੰ ਜ਼ਰੂਰਤ ਹੋਈ।
ਹਾਂਜੀ,
ਤਾਂ ਬਾਕੀ ਪੱਕਾ ਤੁਹਾਨੂੰ ਬਾਅਦ ਚ ਵੀਡੀਓ ਬਣਾ ਕੇ ਦੱਸਾਂਗੇ ਤੋਲ ਤੇ ਜਾ ਕੇ ਜਦੋਂ ਤੋਲ ਗਈ। ਤੇ ਹੁਣ ਬਾਈ ਮਸ਼ੀਨ ਨਾਲ ਵੱਢਦਾ, ਤੁਹਾਨੂੰ ਦਿਖਾ ਦਾਂਗੇ ਵੀ ਕਿੰਨਾ ਕੁ ਹੁੰਦਾ। ਠੀਕ ਹੈ ਜੀ। ਲੋ ਭਰਾ, ਚੰਗੀ ਤਰ੍ਹਾਂ ਦੇਖ ਸਕਦੇ ਹੋ, ਪੂਰਾ ਡਬਲ ਬੂਝਾ ਮਾਰਿਆ ਨੇ। ਠੀਕ ਹੈ ਜੀ, ਅੱਸੀ ਮਣ ਬਾਈ ਕਹਿ ਰਿਹਾ। ਬਾਕੀ ਆਪਾਂ ਹੁਣੀ ਮਸ਼ੀਨ ਚੱਲ ਰਹੀ ਆ, ਬਾਈ ਵੱਢਦੇ ਆਪਣੇ ਪਿੰਡ ਬਖ਼ਤਗੜ੍ਹ ਦੀ ਮਸ਼ੀਨ ਆ ਇਹ ਨਵੀਂ, ਤੇ ਕਿਸੇ ਨੇ ਬਣਾਉਣਾ ਹੁੰਦਾ ਇਹਦਾ ਵੀ ਨੰਬਰ ਕੰਟੈਕਟ ਕਰ ਲਿਓ। ਠੀਕ ਹੈ ਜੀ। ਤੇ ਬਾਕੀ ਦੇਖ ਸਕਦੇ ਕਹਿੰਦੇ ਝਾੜ ਬਹੁਤ ਆ, ਬਾਕੀ ਮਸ਼ੀਨ ਵਾਲੇ ਵੀ ਦੱਸ ਰਹੇ ਆ। ਆ ਤੁਹਾਨੂੰ ਹੁਣ ਦਸ ਮਿੰਟਾਂ 'ਚ ਹੀ ਰਿਜ਼ਲਟ ਕੱਢ ਕੇ ਦਿਖਾਣਾ ਜੀ, ਤੁਹਾਨੂੰ ਦਿਖਾ ਦਾਂਗੇ। ਬਾਈ ਵੱਢੀ ਜਾਂਦਾ ਹਾਲੇ ਕਣਕ, ਠੀਕ ਹੈ ਨਾ, ਅੱਧਾ ਕਿੱਲਾ ਹੀ ਆ, ਪਰ ਮਿਣ ਲਾਂਗੇ ਆਪਾਂ, ਬਾਕੀ ਤੋਲ ਵੀ ਲਾ ਕੇ ਬਾਈ ਕਹਿੰਦੇ ਕੰਡਾ ਲਾਵਾਂਗੇ। ਠੀਕ ਹੈ ਜੀ। ਉਹ ਖਰਗੋਸ਼ ਦੇਖ ਸਕਦੇ ਭਰਾ, ਬਾਕੀ ਖਰਗੋਸ਼ ਦਿਖਾਉਣੇ ਜੀ, ਖਰਗੋਸ਼ ਤੁਹਾਨੂੰ ਜੇ ਤੁਹਾਨੂੰ ਇਹ ਜਿਹੜੇ ਖੇਤਾਂ ਵਾਲੇ ਖਰਗੋਸ਼ ਆ ਉਹ ਦਿਖਾਉਣੇ ਜੀ। ਬਾਕੀ ਦਿਖਾਉਣਾ ਜੀ ਹੁਣ ਢੇਰ ਕਿੰਨਾ ਕੁ ਹੁੰਦਾ ਜੀ। ਉਹ ਯਾਰ ਖਰਗੋਸ਼ ਦੇਖੋ ਛਾਲਾਂ ਮਾਰਦਾ, ਦੇਖੋ ਜੀ, ਦੋ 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 ਹੋ ਜਾਂਦੇ ਜੀ। ਉਹ ਵੜ ਕੇ ਮੱਕੀ 'ਚ, ਇੱਕ ਆ ਜਾਂਦਾ ਦੇਖੋ, ਆਹ ਆ ਗਿਆ ਜੀ, ਉਹ ਉਹ ਭੱਜ ਗਿਆ ਜੀ। ਲਓ ਜੀ, ਬਾਈ ਕਹਿੰਦਾ ਬਿਨਾਂ ਸਪਰੇਅ ਤੋਂ ਹੈ ਜੀ ਇਹ ਸਾਰੀ ਕਣਕ ਇਹ, ਬਾਈ ਜੀ ਨੇ ਹੁਣ ਦੱਸਿਆ। ਬਾਕੀ ਤੁਹਾਨੂੰ ਹੁਣ ਢੇਰ ਚੈੱਕ ਕਰਾਉਣੇ ਆ, ਇੱਕ ਇੱਕ ਆੜ ਰਹਿੰਦਾ ਬਾਕੀ। ਬਾਈ ਕਹਿੰਦਾ ਤੇਲਾ ਤੁਲਾ ਵੀ ਪਿਆ, ਬਾਕੀ ਕਰੀ ਨਹੀਂ ਸਪਰੇਅ। ਬਾਕੀ ਤੁਹਾਨੂੰ ਦਿਖਾਉਣੇ ਆ ਜੀ ਹੁਣ ਕਣਕ ਆਪਾਂ ਦਿਖਾਉਣੇ ਆ, ਵਿੱਚ ਵੜ ਕੇ ਦਿਖਾਉਣੇ ਆ ਕਿੰਨਾ ਕੁ ਹੋ ਗਿਆ। ਮਸ਼ੀਨ ਦਾ ਟੈਂਕ ਆ, ਬਾਕੀ ਟਰੈਕਟਰ ਚ ਪਾਉਣੇ ਆਪਾਂ, ਦੇਖ ਚੈੱਕ ਕਰਦੇ ਆ ਜੀ। ਆ ਗਿਆ ਟਰੈਕਟਰ, ਇਹ ਕਹਿੰਦੇ ਚਾਰ ਕਿਲੋ ਥੋੜਾ ਜਿਹਾ ਘੱਟ ਆ ਜੀ। ਠੀਕ ਆ, ਤੇ ਆ ਬਾਈ ਨੇ ਵੱਢੀ ਆਪਣੇ ਨੇ। ਕਿਵੇਂ ਬਾਈ, ਠੀਕ ਆ? ਪਾਉਣੇ ਆ ਹੁਣ ਦਾਣੇ ਇਹਦੇ ਚ, ਤੇ ਚਾਰ ਕਿਲੋ ਥੋੜਾ ਘੱਟ ਆ ਜੀ। ਇਹ ਕਹਿੰਦੇ ਚਾਰ ਕਨਾਲਾਂ ਦਾ, ਸੌਰੀ ਅੱਧਾ ਕਿੱਲਾ ਕਹਿੰਦਾ ਸੀ ਬਾਈ, ਚਾਰ ਕਨਾਲਾਂ ਹੁੰਦੀਆਂ, ਇਹ ਸਾਢੇ ਤਿੰਨ ਪੌਣੇ ਇੰਨੇ ਘੱਟ ਆ ਜੀ। ਉਹ ਪਰਲੇ ਪਾਸੇ ਪੱਲੜ ਸਿੱਟੀ ਬਾਈ, ਪੱਲੜੋ ਪਰਲੇ ਪਾਸੇ ਖੋਲੋ। ਲਓ ਜੀ, ਚਾਲੂ ਕਰਤੀ ਆਪਾਂ ਵੀਡੀਓ, ਦੇਖ ਸਕਦੇ ਹੋ। ਜਿਸ ਕਿਸੇ ਨੂੰ ਜ਼ਰੂਰਤ ਹੋਈ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਆ, ਬਾਈ ਨੇ ਪਹਿਲੀ ਵਾਰ ਬੀਜਿਆ, ਸਾਡੇ ਪਿੰਡ ਇੱਕ ਹੋਰ ਨੇ ਬੀਜ ਤੇ।
ਲਓ ਜੀ ਜੀ ਬਾਈ ਜੀ ਨਾਲ ਜਰੂਰ ਕਨੈਕਟ ਕਰਿਓ, ਪਿੰਡ ਬਖ਼ਤਗੜ੍ਹ। ਬਾਕੀ ਤੁਹਾਨੂੰ ਜੋਖ ਕੇ ਦਿਖਾ ਦਾਂਗੇ ਜੀ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।